Ludhiana ਦੇ ਪਿੰਡ ਮਲਕਪੁਰ ਬੇਟ ਵਿਖੇ ਸਮੂਹ ਕਾਂਗਰਸੀ ਵਰਕਰਾਂ ਦੇ ਵੱਲੋਂ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਲਈ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪਿਛੜੀਆਂ ਸ਼੍ਰੇਣੀਆਂ ਨੂੰ ਹਮੇਸ਼ਾ ਦਬਾ ਕੇ ਰੱਖਿਆ ਹੈ, ਕਿਉਂਕਿ ਸਮੇਂ ਦੀਆਂ ਸਰਕਾਰਾਂ ਦੀ ਇੱਕੋ ਇੱਕ ਸੋਚ ਹੈ ਕਿ ਕਿਸੇ ਵੀ ਜਾਤੀ ਦੇ ਵਿਅਕਤੀ ਨੂੰ ਉੱਪਰ ਨਾ ਉੱਠਣ ਦਿੱਤਾ ਜਾਵੇ।
ਅ, ਸਭ ਤੋਂ ਪਹਿਲਾਂ ਤਾਂ ਮੈਂ Congress Party ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ। ਔਰ ਦੂਸਰੇ ਨੰਬਰ 'ਤੇ ਇਹ ਚੀਜ਼ ਜੋ ਅੱਜ ਪਿੰਡ ਮਲਕਪੁਰ ਦੇ ਵਿੱਚ ਅਸੀਂ ਮੀਟਿੰਗ ਕੀਤੀ ਹੈ, ਉਹ ਸਿਰਫ ਇਹ ਜ਼ਿੰਮੇਵਾਰੀ ਮਿਲਣ ਦੀ ਲਈ ਨਹੀਂ, ਇਹ ਅਸੀਂ ਮੀਟਿੰਗ ਇਸ ਕਰਕੇ ਕੀਤੀ ਹੈ ਕਿ ਕਾਂਗਰਸ ਨੂੰ ਦੁਬਾਰਾ ਤੋਂ ਜਿਤਾ ਕੇ, ਅਸੀਂ ਲੋਕ ਸਭਾ ਚੋਣਾਂ 'ਚ ਜਿਤਾ ਕੇ ਵੱਡੀ ਜਿੱਤ ਨਾਲ ਅਸੀਂ ਲੁਧਿਆਣੇ ਤੋਂ ਆਪਣਾ ਕੈਂਡੀਡੇਟ ਜਿਤਾ ਕੇ ਭੇਜੀਏ, ਤਾਂ ਕਿ ਉਹ ਸਾਡੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਸਾਡੀਆਂ ਜਿਹੜੀਆਂ ਦਿੱਕਤਾਂ ਨੇ, ਜੋ ਸਾਡੀਆਂ ਪਰੇਸ਼ਾਨੀਆਂ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਗੱਲ ਕਰ ਸਕੇ, ਜੋ ਕਿ ਪਿਛਲੇ ਦਸ ਸਾਲਾਂ ਤੋਂ ਸਾਡੇ ਬਾਰੇ ਨਹੀਂ ਹੋਈ। ਸਾਡੇ ਪੰਜਾਬ ਦੀ ਏਕਤਾ, ਅਖੰਡਤਾ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਬਾਹਰਲੀਆਂ ਪਾਰਟੀਆਂ ਇਹ ਮਾੜੀ ਸੋਚ ਲੈ ਕੇ ਆਈਆਂ ਨੇ, ਅਸੀਂ ਉਹਨਾਂ ਦੀ ਸੋਚ ਨੂੰ ਰੋਕਣ ਦੇ ਲਈ ਅੱਜ ਇਹ ਮੀਟਿੰਗ ਹੋਈ ਹੈ। ਔਰ ਇਹ ਜੋ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਉਹਨਾਂ ਦੀ ਇਸ ਮਾੜੀ ਸੋਚ ਨੂੰ ਰੋਕਣ ਲਈ ਦਿੱਤੀਆਂ ਗਈਆਂ ਨੇ, ਤਾਂ ਕਿ ਘਰ ਘਰ ਵਿੱਚ ਕਾਂਗਰਸ ਦੀ ਜੋ ਲੋਕਾਂ ਪ ਲੋਕ ਲੋਕ ਪੱਖੀ ਜੋ ਉਹਨਾਂ ਦੀ ਸੋਚ ਆ, ਉਹਨੂੰ ਘਰ ਘਰ ਤੱਕ ਪਹੁੰਚਾਇਆ ਜਾ ਸਕੇ।
ਅੱਜ ਕੁਝ ਦਿਨ ਪਹਿਲਾਂ ਅਸੀਂ ਬੀਜੇਪੀ ਦੇ ਵਿੱਚੋਂ ਬ- ਅ, ਮੰਡਲ ਪ੍ਰਤਾਪ ਸਿੰਘ ਵਾਲਾ ਵਿੱਚ ਉਹਨਾਂ ਦੇ ਵਾਇਸ ਪ੍ਰਧਾਨ, ਕਿਸਾਨ ਸੈੱਲ ਦੇ ਪ੍ਰਧਾਨ ਔਰ ਐਸਸੀ ਸੈੱਲ ਦੇ ਪ੍ਰਧਾਨ ਜੋ ਬੀਜੇਪੀ ਨੂੰ ਛੱਡ ਕੇ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ, ਉਹਨਾਂ ਨੂੰ ਅੱਜ ਜੋ ਉਹਨਾਂ ਦਾ ਮਨ ਦਾ ਮਾਨ ਸਤਿਕਾਰ ਸੀ ਉਹਨਾਂ ਨੂੰ ਦਿੰਦੇ ਹੋਏ ਵਰਿੰਦਰ ਕੁਮਾਰ ਨੂੰ ਓਬੀਸੀ ਦਾ ਵਾਈਸ ਚੇਅਰਮੈਨ Ludhiana ਦਿਹਾਤੀ ਲਗਾਇਆ ਗਿਆ।
ਤੇ ਸਰ, ਕਿਸ ਤਰ੍ਹਾਂ ਦੀ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਤੇ ਕਿਸ ਤਰ੍ਹਾਂ ਇਹ ਕੰਮ ਕਰਨਗੇ? ਆਉਣ ਵਾਲੇ ਲੋਕ ਸਭਾ ਚੋਣਾਂ ਵੀ ਆ ਰਹੀਆਂ।
ਦੇਖੋ, ਆਉਣ ਵਾਲੇ ਲੋਕ ਸਭਾ ਨੂੰ ਦੇਖਦੇ ਹੋਏ ਤਾਂ ਜੋ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਮਿਲੀ ਹੈ, ਲੇਕਿਨ ਕਿਤੇ ਨਾ ਕਿਤੇ ਇਹਨਾਂ ਦਾ ਪਿਛੋਕੜ ਪਿਛਲੀਆਂ ਚਾਰ ਚਾਰ ਪੰਜ ਪੰਜ ਪੁਸ਼ਤਾਂ ਤੋਂ ਕਾਂਗਰਸ ਦੇ ਨਾਲ ਸੀ। ਚਲੋ, ਨੌਜਵਾਨ ਯੰਗ ਪੀੜ੍ਹੀ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਦੇਖ ਕੇ ਭਟਕ ਜਾਂਦੀ ਹੈ ਔਰ ਸਾਡਾ ਵੀ ਇਹ ਰਾਈਟ ਬਣਦਾ ਹੈ ਕਿ ਭਟਕਿਆਂ ਹੋਇਆਂ ਨੂੰ ਘਰ ਵਾਪਸ ਲਿਆਉਣਾ, ਤੇ ਇਹਨਾਂ ਨੂੰ ਉਹਨਾਂ ਦੇ ਪਰਿਵਾਰ ਵਿੱਚ ਹੀ ਵਾਪਸ ਲਿਆਂਦਾ। ਕੋਈ ਬੀਜੇਪੀ ਵਾਲੇ ਨਹੀਂ ਸੀ, ਪਿਛੋਕੜ ਇਹਨਾਂ ਦਾ ਆਲਰੇਡੀ ਪਿਛਲੀਆਂ ਚਾਰ ਪੁਸ਼ਤਾਂ ਤੋਂ ਕਾਂਗਰਸ ਸੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।